ਮੁਲਾਜ਼ਮਾਂ ਦੇ ਲਈ ਖੁਸ਼ਖਬਰੀ, ਆਉਣ ਵਾਲੇ ਨਵੇਂ ਸਾਲ 'ਚ ਛੁੱਟੀਆਂ ਦੀ ਲੱਗ ਗਈ ਝੜੀ, ਨਵਾਂ ਕੈਲੰਡਰ ਹੋਇਆ ਜਾਰੀ। ਇਸ ਵਾਰ ਸਾਰੇ ਮੁਲਾਜ਼ਮ ਕਰਮਚਾਰੀ, ਚਾਹੇ ਸਰਕਾਰੀ ਵਾਲੇ ਨੇ ਚਾਹੇ ਪ੍ਰਾਈਵੇਟ ਵਾਲੇ ਨੇ, ਤਾਂ ਬਹੁਤ ਹੀ ਜ਼ਿਆਦਾ ਖੁਸ਼ ਹੋ ਜਾਣਗੇ ਕਿਉਂਕਿ ਨਵਾਂ ਸਾਲ ਚੜ੍ਹਨ ਵਾਲਾ, ਪੰਜ ਕੁ ਦਿਨ ਰਹਿ ਗਏ ਨੇ। ਸਾਲ ਚੜ੍ਹਨ ਤੋਂ ਪਹਿਲੇ ਕੈਲੰਡਰ ਜ਼ਰੂਰ ਆ ਗਿਆ ਦੋ ਹਜ਼ਾਰ ਚੌਵੀ ਦਾ, ਪਰ ਇਹਦੇ ਵਿੱਚ ਛੁੱਟੀਆਂ ਦੀ ਲਿਸਟ ਆ ਗਈ ਤੇ ਤਿਉਹਾਰਾਂ ਦਾ ਵੀ ਦੱਸਦੇ ਨੇ ਕਿ ਕਦੋਂ ਕਿਹੜੇ ਦਿਨ ਤਿਉਹਾਰ ਹੋਣਾ। ਤੇ ਖਾਸ ਤੌਰ ਤੇ ਦੋਸਤੋ, ਐਤਕੀ ਛੁੱਟੀਆਂ ਬਹੁਤ ਹੀ ਜ਼ਿਆਦਾ ਹੋ ਗਈਆਂ ਨੇ ਤੇ ਸਰਕਾਰ ਨੇ ਬਹੁਤ ਹੀ ਜ਼ਿਆਦਾ ਫਾਇਦਾ ਦਿੱਤਾ ਲੋਕਾਂ ਨੂੰ। ਸੋ ਹੁਣ ਐਕਸਾਈਟਡ ਹੋ ਰਹੇ ਹੋ, ਕਿਉਂ ਨਾ ਆਪਾਂ ਅੱਗੇ ਖਬਰ ਪੜ੍ਹ ਹੀ ਲਈਏ ਤੇ ਤੁਸੀਂ ਸੁਣ ਵੀ ਲਿਓ। ਨਵਾਂ ਸਾਲ ਆਉਣ ਦੇ ਵਿੱਚ ਕੁਝ ਹੀ ਦਿਨ ਬਾਕੀ ਨੇ, ਲੋਕਾਂ ਨੇ ਨਵੇਂ ਸਾਲ ਦੇ ਜਸ਼ਨ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਤਾਂ ਇਸ ਦੌਰਾਨ ਕੇਂਦਰ ਸਰਕਾਰ ਨੇ ਸਾਲ ਦੋ ਹਜ਼ਾਰ ਚੌਵੀ ਲਈ ਗਜ਼ਟਿਡ ਛੁੱਟੀਆਂ ਦੀ ਸੂਚੀ ਜਾਰੀ ਕੀਤੀ ਹੈ। ਕੇਂਦਰ ਸਰਕਾਰ ਦੀ ਸੂਚੀ ਦੇ ਵਿੱਚ ਸਤਾਰਾਂ ਲਾਜ਼ਮੀ ਛੁੱਟੀਆਂ ਦਾ ਐਲਾਨ ਕੀਤਾ ਹੈ। ਅੰਤਰਾਲੇ ਵੱਲੋਂ ਮੰਤਰਾਲੇ ਵੱਲੋਂ ਜਾਰੀ ਸਰਕੂਲਰ ਦੇ ਵਿੱਚ ਸਤਾਰਾਂ ਗਜ਼ਟਿਡ ਛੁੱਟੀਆਂ ਅਤੇ ਇਕੱਤੀ ਆਪਸ਼ਨਲ ਛੁੱਟੀਆਂ ਦਾ ਐਲਾਨ ਕੀਤਾ ਗਿਆ। ਆਪਸ਼ਨਲ ਛੁੱਟੀਆਂ ਰਾਜ ਅਤੇ ਸੰਸਥਾ ਤੇ ਨਿਰਭਰ ਕਰਦੀਆਂ, ਯਾਨੀ ਉਹ ਵਿਕਲਪਿਕ ਨੇਗੇ। ਤੇ ਲਾਜ਼ਮੀ ਛੁੱਟੀਆਂ ਸਤਾਰਾਂ ਜਿਹੜੀਆਂ ਹੈਗੀਆਂ ਤਿਉਹਾਰਾਂ ਦੀਆਂ ਤੁਹਾਨੂੰ ਹੈਗੀਆਂ ਹੈਗੀਆਂ ਨੇਗੀਆਂ। ਪਿਛਲੀ ਵਾਰ ਨਾਲੋਂ ਇਸ ਵਾਰ ਤੁਹਾਨੂੰ ਫਾਇਦਾ ਜ਼ਰੂਰ ਹੋਊਗਾ ਕਿਉਂਕਿ ਪਹਿਲਾਂ ਮੋਸਟਲੀ ਜਿਹੜੇ ਪਿਛਲੇ ਸਾਲ ਤਿਉਹਾਰ ਆਏ ਨੇ, ਛੁੱਟੀਆਂ ਬਹੁਤ ਖਰਾਬ ਕੀਤੀਆਂ। ਭਾਈ ਐਤਵਾਰ ਨੂੰ ਤਿਉਹਾਰ ਆ ਜਾਂਦਾ ਸੀਗਾ ਹਰ ਕੋਈ ਤੇ ਛੁੱਟੀ ਮਰ ਜਾਂਦੀ ਸੀ। ਐਤਕੀ ਦਿਨ ਥੋੜ੍ਹੇ ਜਿਹੇ ਠੀਕ ਨੇ, ਬੁੱਧਵਾਰ, ਸ਼ਨੀਵਾਰ ਕੁਛ ਇਸ ਤਰ੍ਹਾਂ ਦੇ ਦਿਨ ਹੀ ਜਿਹੜੇ ਤਿਉਹਾਰ ਆਉਣੇ ਨੇਗੇ। ਸੋ ਵਿਕਲਪਿਕ ਛੁੱਟੀਆਂ ਵੀ ਦਿੱਤੀਆਂ ਹੋਈਆਂ ਜੀ। ਇਹ ਲਿਸਟ ਪੂਰੀ ਹੈਗੀ ਹੈ, ਤੇਤੀ ਇਹਦੀ ਲਿਸਟ ਹੈ। ਸੋ ਇਹਦੇ ਨਾਲ ਫਾਇਦਾ ਬਹੁਤ ਹੋਣ ਵਾਲਾ, ਜਿਹੜੀ ਵੀਕਐਂਡ ਆ ਬਹੁਤ ਜ਼ਿਆਦਾ ਲੰਬੇ ਹੋਣਗੇ ਕਿਉਂਕਿ ਜੇ ਵੀਰਵਾਰ ਨੂੰ ਕੋਈ ਤਿਉਹਾਰ ਆ ਗਿਆ ਤਾਂ ਇੱਕ ਛੁੱਟੀ ਤਿਉਹਾਰ ਦੀ ਆ ਗਈ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਚਾਰ ਦਿਨ ਤੁਹਾਡੇ ਛੁੱਟੀ, ਤੁਸੀਂ ਵੀਕਐਂਡ ਦੇ ਪੂਰੇ ਨਜ਼ਾਰੇ ਲਓਗੇ ਤਿੰਨ ਦਿਨ ਕੰਮ ਕਰਕੇ। ਸੋ ਇਹ ਲਿਸਟ ਆ ਗਈ ਹੈ, ਸੋ ਤੁਸੀਂ ਉਡੀਕ ਕਰ ਰਹੇ ਹੋਵੋਗੇ ਦੋ ਹਜ਼ਾਰ ਚੌਵੀ ਦੇ ਆਉਣ ਤੋਂ ਬਾਅਦ ਕੈਲੰਡਰ ਤੁਹਾਡੇ ਸਾਹਮਣੇ ਆ ਹੀ ਜਾਣਾ। ਇਸ ਵਾਰ ਸਾਰੇ ਮੁਲਾਜ਼ਮ ਕਰਮਚਾਰੀ, ਚਾਹੇ ਸਰਕਾਰੀ ਵਾਲੇ ਨੇ ਚਾਹੇ ਪ੍ਰਾਈਵੇਟ ਵਾਲੇ ਨੇ, ਤਾਂ ਬਹੁਤ ਹੀ ਜ਼ਿਆਦਾ ਖੁਸ਼ ਹੋ ਜਾਣਗੇ ਕਿਉਂਕਿ ਨਵਾਂ ਸਾਲ ਚੜ੍ਹਨ ਵਾਲਾ, ਪੰਜ ਕੁ ਦਿਨ ਰਹਿ ਗਏ ਨੇ। ਸਾਲ ਚੜ੍ਹਨ ਤੋਂ ਪਹਿਲੇ ਕੈਲੰਡਰ ਜ਼ਰੂਰ ਆ ਗਿਆ ਦੋ ਹਜ਼ਾਰ ਚੌਵੀ ਦਾ, ਪਰ ਇਹਦੇ ਵਿੱਚ ਛੁੱਟੀਆਂ ਦੀ ਲਿਸਟ ਆ ਗਈ ਤੇ ਤਿਉਹਾਰਾਂ ਦਾ ਵੀ ਦੱਸਦੇ ਨੇ ਕਿ ਕਦੋਂ ਕਿਹੜੇ ਦਿਨ ਤਿਉਹਾਰ ਹੋਣਾ। ਤੇ ਖਾਸ ਤੌਰ ਤੇ ਦੋਸਤੋ, ਐਤਕੀ ਛੁੱਟੀਆਂ ਬਹੁਤ ਹੀ ਜ਼ਿਆਦਾ ਹੋ ਗਈਆਂ ਨੇ ਤੇ ਸਰਕਾਰ ਨੇ ਬਹੁਤ ਹੀ ਜ਼ਿਆਦਾ ਫਾਇਦਾ ਦਿੱਤਾ ਲੋਕਾਂ ਨੂੰ। ਸੋ ਹੁਣ ਐਕਸਾਈਟਡ ਹੋ ਰਹੇ ਹੋ, ਕਿਉਂ ਨਾ ਆਪਾਂ ਅੱਗੇ ਖਬਰ ਪੜ੍ਹ ਹੀ ਲਈਏ ਤੇ ਤੁਸੀਂ ਸੁਣ ਵੀ ਲਿਓ। ਨਵਾਂ ਸਾਲ ਆਉਣ ਦੇ ਵਿੱਚ ਕੁਝ ਹੀ ਦਿਨ ਬਾਕੀ ਨੇ, ਲੋਕਾਂ ਨੇ ਨਵੇਂ ਸਾਲ ਦੇ ਜਸ਼ਨ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਤਾਂ ਇਸ ਦੌਰਾਨ ਕੇਂਦਰ ਸਰਕਾਰ ਨੇ ਸਾਲ ਦੋ ਹਜ਼ਾਰ ਚੌਵੀ ਲਈ ਗਜ਼ਟਿਡ ਛੁੱਟੀਆਂ ਦੀ ਸੂਚੀ ਜਾਰੀ ਕੀਤੀ ਹੈ। ਕੇਂਦਰ ਸਰਕਾਰ ਦੀ ਸੂਚੀ ਦੇ ਵਿੱਚ ਸਤਾਰਾਂ ਲਾਜ਼ਮੀ ਛੁੱਟੀਆਂ ਦਾ ਐਲਾਨ ਕੀਤਾ ਹੈ। ਅੰਤਰਾਲੇ ਵੱਲੋਂ ਮੰਤਰਾਲੇ ਵੱਲੋਂ ਜਾਰੀ ਸਰਕੂਲਰ ਦੇ ਵਿੱਚ ਸਤਾਰਾਂ ਗਜ਼ਟਿਡ ਛੁੱਟੀਆਂ ਅਤੇ ਇਕੱਤੀ ਆਪਸ਼ਨਲ ਛੁੱਟੀਆਂ ਦਾ ਐਲਾਨ ਕੀਤਾ ਗਿਆ। ਆਪਸ਼ਨਲ ਛੁੱਟੀਆਂ ਰਾਜ ਅਤੇ ਸੰਸਥਾ ਤੇ ਨਿਰਭਰ ਕਰਦੀਆਂ, ਯਾਨੀ ਉਹ ਵਿਕਲਪਿਕ ਨੇਗੇ। ਤੇ ਲਾਜ਼ਮੀ ਛੁੱਟੀਆਂ ਸਤਾਰਾਂ ਜਿਹੜੀਆਂ ਹੈਗੀਆਂ ਤਿਉਹਾਰਾਂ ਦੀਆਂ ਤੁਹਾਨੂੰ ਹੈਗੀਆਂ ਹੈਗੀਆਂ ਨੇਗੀਆਂ। ਪਿਛਲੀ ਵਾਰ ਨਾਲੋਂ ਇਸ ਵਾਰ ਤੁਹਾਨੂੰ ਫਾਇਦਾ ਜ਼ਰੂਰ ਹੋਊਗਾ ਕਿਉਂਕਿ ਪਹਿਲਾਂ ਮੋਸਟਲੀ ਜਿਹੜੇ ਪਿਛਲੇ ਸਾਲ ਤਿਉਹਾਰ ਆਏ ਨੇ, ਛੁੱਟੀਆਂ ਬਹੁਤ ਖਰਾਬ ਕੀਤੀਆਂ। ਭਾਈ ਐਤਵਾਰ ਨੂੰ ਤਿਉਹਾਰ ਆ ਜਾਂਦਾ ਸੀਗਾ ਹਰ ਕੋਈ ਤੇ ਛੁੱਟੀ ਮਰ ਜਾਂਦੀ ਸੀ। ਐਤਕੀ ਦਿਨ ਥੋੜ੍ਹੇ ਜਿਹੇ ਠੀਕ ਨੇ, ਬੁੱਧਵਾਰ, ਸ਼ਨੀਵਾਰ ਕੁਛ ਇਸ ਤਰ੍ਹਾਂ ਦੇ ਦਿਨ ਹੀ ਜਿਹੜੇ ਤਿਉਹਾਰ ਆਉਣੇ ਨੇਗੇ। ਸੋ ਵਿਕਲਪਿਕ ਛੁੱਟੀਆਂ ਵੀ ਦਿੱਤੀਆਂ ਹੋਈਆਂ ਜੀ, ਇਹ ਲਿਸਟ ਪੂਰੀ ਹੈਗੀ ਹੈ, ਤੇਤੀ ਇਹਦੀ ਲਿਸਟ ਹੈ। ਸੋ ਇਹਦੇ ਨਾਲ ਫਾਇਦਾ ਬਹੁਤ ਹੋਣ ਵਾਲਾ, ਜਿਹੜੀ ਵੀਕਐਂਡ ਆ ਬਹੁਤ ਜ਼ਿਆਦਾ ਲੰਬੇ ਹੋਣਗੇ, ਕਿਉਂਕਿ ਜੇ ਵੀਰਵਾਰ ਨੂੰ ਕੋਈ ਤਿਉਹਾਰ ਆ ਗਿਆ ਤਾਂ ਇੱਕ ਛੁੱਟੀ ਤਿਉਹਾਰ ਦੀ ਆ ਗਈ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਚਾਰ ਦਿਨ ਤੁਹਾਡੇ ਛੁੱਟੀ, ਤੁਸੀਂ ਵੀਕਐਂਡ ਦੇ ਪੂਰੇ ਨਜ਼ਾਰੇ ਲਓਗੇ ਤਿੰਨ ਦਿਨ ਕੰਮ ਕਰਕੇ। ਸੋ ਇਹ ਲਿਸਟ ਆ ਗਈ ਹੈ, ਸੋ ਤੁਸੀਂ ਉਡੀਕ ਕਰ ਰਹੇ ਹੋਵੋਗੇ ਦੋ ਹਜ਼ਾਰ ਚੌਵੀ ਦੇ ਆਉਣ ਤੋਂ ਬਾਅਦ ਕੈਲੰਡਰ ਤੁਹਾਡੇ ਸਾਹਮਣੇ ਆ ਹੀ ਜਾਣਾ।